ਸਤਿ ਸ੍ਰੀ ਅਕਾਲ। ਅੱਜ ਮਿਤੀ 10 ਸਤੰਬਰ ਤੇ ਅੱਜ ਆਪਾਂ ਕ੍ਰਿਕਟ ਤੋਂ ਵੱਖਰਾ ਵਲੌਗ ਲੈ ਕੇ ਆਏ ਹਾਂ, ਕਿਉਂਕਿ ਜੋ ਕਿ ਤੁਹਾਨੂੰ ਪਤਾ ਹੀ ਹੈ ਪੰਜਾਬ ਦੇ ਹਾਲਾਤ ਨੇ, ਉਹਦੇ ਸੰਬੰਧ ਦੇ ਵਿੱਚ ਸਾਰੇ ਨਗਰ ਹਥੋਆ ਤੇ NRI ਵੀਰਾਂ ਦੇ ਯੋਗਦਾਨ ਦੇ ਨਾਲ ਜੋ ਵੀ ਨਗਦ ਤੇ ਰਾਸ਼ਨ ਪਾਣੀ ਇਕੱਠਾ ਕੀਤਾ ਸੀ, ਉਹ ਆਪਾਂ ਹੜ੍ਹ ਪੀੜਤਾਂ ਦੇ ਲਈ ਜਿਹੜਾ ਲੈ ਕੇ ਚੱਲੇ। ਤੇ ਰਾਤ ਨੂੰ 10 ਕੁ ਵਜੇ ਆਪਾਂ ਪਿੰਡੋਂ ਰੈਡੀ ਹੋ ਕੇ ਜੀ ਟਰੈਕਟਰ ਜੈਕਾਰਿਆਂ ਦੇ ਨਾਲ ਗੂੰਜਦੇ ਹੋਏ ਕੱਢ ਤੇ ਆਪਾਂ ਨੇ ਜੀ ਹਰੀਕੇ ਪੱਤਣ ਵੱਲ ਨੂੰ, ਕਿਉਂਕਿ ਉਸ ਤੋਂ ਅੱਗੇ ਆਪਾਂ ਨੇ ਜਾਣਾ ਸੀ ਹੜ੍ਹਾਂ ਦੇ ਪ੍ਰਭਾਵਿਤ ਲੋਕਾਂ ਦੀ ਸੇਵਾ ਲਈ। ਸਾਰਾ ਰਾਤ ਜਿਹੜਾ ਟਰੈਕਟਰ ਚੱਲਦਾ ਰਿਹਾ। ਥੋੜ੍ਹੀ ਜਿਹੀ ਆਪਾਂ ਨੇ ਸਟੇ ਕੀਤੀ, ਮੋਗੇ ਦੇ ਇਲਾਕੇ ਕੀਤੀ, ਪੀਤੀਆਂ ਬਾਈ ਉਹਨਾਂ ਨੇ ਸਾਰਿਆਂ ਨੇ ਚਾਵਾਂ। ਇਹ ਆਪਣੇ ਨਾਲ 9 ਤੋਂ 10 ਭਰਾ ਪਿੰਡ ਚੋਂ ਜਿਹੜੇ ਗਏ ਸੀ, ਸਾਰਿਆਂ ਦਾ ਧੰਨਵਾਦ। ਇਹ ਵੀ ਆਪਣੇ ਕੰਮ ਧੰਦੇ ਛੱਡ ਕੇ ਆਪਣੇ ਨਾਲ ਸੀ। ਤੇ 3 ਵੱਜ ਚੁੱਕੇ ਸੀ, ਪਰ ਟਰੈਕਟਰ ਆਪਣਾ ਹਲੇ ਵੀ ਚੱਲ ਰਿਹਾ ਸੀ। ਸਾਰੀ ਰਾਤ ਡਰਾਈਵਿੰਗ ਚੱਲਦੀ ਰਹੀ ਤੇ ਸਵੇਰੇ ਆਪਾਂ ਵੀ ਵੈਸੇ ਹੀ ਸ਼ੁਗਲ ਮੇਲਾ ਕੀਤਾ। ਜੇ ਮੇਰੀ ਡਰਾਈਵਰੀ 'ਚ ਆਉਂਦੇ ਫਿਰ ਤਾਂ ਪਹੁੰਚ ਚੁੱਕੇ ਸੀ, ਸਮਝ ਲਓ। ਸਾਰਿਆਂ ਨੂੰ ਪਤਾ ਹੀ ਆਪਣੀ ਡਰਾਈਵਰੀ ਦਾ। ਤੇ ਪਹੁੰਚੇ ਜੀ ਆਪਾਂ ਹਰੀਕੇ ਹੈੱਡ ਦੇ ਉੱਤੇ। ਪਾਣੀ ਮੁੜ ਚੁੱਕਿਆ, ਫਸਲਾਂ ਦਿਖ ਨਹੀਂ ਰਹੀਆਂ, ਹਾਲਾਤ ਬਹੁਤ ਮਾੜੇ ਨੇ। ਕੈਮਰਾ ਸ਼ਾਇਦ ਉਹ ਕੈਪਚਰ ਨਹੀਂ ਕਰ ਰਿਹਾ। ਰੋਡ ਤੱਕ ਪਾਣੀ ਲੱਗਿਆ ਸੀ। ਜਿੱਧਰ ਦੇਖੋ ਤੁਸੀਂ, ਤੁਹਾਨੂੰ ਪਾਣੀ ਓ ਪਾਣੀ ਜਾਂ ਰੇਤ ਦਿਖ ਰਹੀ ਆ, ਪਾਣੀ ਜਿੱਥੋਂ ਘਟ ਵੀ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀ। ਆਪਾਂ ਕੈਮਰੇ ਦੇ ਵਿੱਚ ਬਾਈ ਕਵਰ ਕਰਕੇ ਤੁਹਾਨੂੰ ਦਿਖਾ ਨਹੀਂ ਸਕਦੇ। ਜੱਗਾ ਬਾਈ ਸਾਡਾ, ਜਿਹਨੇ ਟਰੈਕਟਰ ਟਰਾਲੀ ਦੀ ਸੇਵਾ ਕੀਤੀ ਸੀ, ਵੀ ਦਿਖਾ ਨਹੀਂ ਸਕਦੇ ਯਾਰ, ਭੁੱਬਾਂ ਨਿਕਲ ਜਾਂਦੀਆਂ ਨੇ, ਰੋਣਾ ਆ ਜਾਂਦਾ, ਇੰਨਾ ਜ਼ਿਆਦਾ ਪਾਣੀ, ਇੰਨਾ ਰੇਤਾ ਹੋ ਚੁੱਕਿਆ ਸੀ, ਸਾਰੇ ਪਾਸੇ ਪਾਣੀ ਸੀ। ਤੇ ਇਸ ਤੋਂ ਬਾਅਦ ਬਾਈ ਨੇ ਆਪਾਂ ਨੇ ਜੋ ਵੀ ਰਾਸ਼ਨ ਪਾਣੀ ਸੀ, ਉਹ ਸਾਰੇ ਦੀ ਸੇਵਾ ਕਰਤੀ। ਆਪਾਂ ਕਿਸੇ ਦੀ ਵੀਡੀਓ ਨਹੀਂ ਬਣਾਈ, ਕਿਸੇ ਦੀ ਵੀਡੀਓ ਜਾਂ ਫੋਟੋ ਨਹੀਂ ਜ਼ਾਹਿਰ ਕੀਤੀ, ਕਿਉਂਕਿ ਬਈ ਆਪਾਂ ਨਹੀਂ ਚਾਹੁੰਦੇ ਕਿਸੇ ਦੀ ਮਜਬੂਰੀ ਦਾ ਆਪਾਂ ਦਿਖਾਈਏ ਕੋਈ ਵੀ ਸੋਸ਼ਲ ਮੀਡੀਆ ਦੇ ਉੱਤੇ। ਪਿੰਡ ਨੂੰ ਵਾਪਸੀਆਂ ਕਰ ਲਈਆਂ ਸੀ, ਟਰਾਲੀ ਬਿਲਕੁਲ ਹੋ ਗਈ ਸੀ ਖਾਲੀ, ਸਾਰਾ ਰਾਸ਼ਨ ਪਾਣੀ ਵੰਡ ਦਿੱਤਾ ਗਿਆ ਸੀ। ਤੇ ਜੋ ਆਪਣੇ ਲਵੇ ਮਾਇਆ ਪਿੰਡ ਦੇ ਵਿੱਚੋਂ ਇਕੱਠੀ ਹੋਈ ਸੀ 1,48,440 ਰੁਪਏ, ਉਹ ਆਪਾਂ ਨੇ ਖਾਲਸਾ ਏਡ ਨੂੰ ਦੇ ਦਿੱਤੇ ਗਏ ਸੀ। ਬਾਬਾ ਸੁੱਖ ਰੱਖੇ, ਤੁਸੀਂ ਵੀ ਭਰਾ ਕ੍ਰਿਕਟ ਵਾਲੇ ਸਾਰੇ ਵੱਧ ਤੋਂ ਵੱਧ ਬਾਈ ਜੀ ਸੇਵਾ ਪੁੱਜਦੀ ਕਰੋ। ਸਤਿ ਸ੍ਰੀ ਅਕਾਲ।